No, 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 no.
ਸਰਕਾਰ ਨੇ ਮੈਨੂੰ ਪੈਨਸ਼ਨ ਦਿੱਤੀ 2500 ਰੁਪਏ ਦੀ। ਮੈਂ ਸੋਚਿਆ ਚਲੋ 2500 ਰੁਪਇਆ ਆ ਗਿਆ, ਕੋਈ ਵੱਡਾ ਕੰਮ ਕਰਦੇ ਹਾਂ। ਮੈਂ ਸੋਚਿਆ ਚਲੋ ਬਿਜਲੀ ਦਾ ਬਿੱਲ ਭਰ ਆਈਏ। ਅੱਗੋਂ ਬਿਜਲੀ ਵਾਲੇ ਭਾਈ ਨੇ ਕਿਹਾ, ਕਹਿੰਦਾ 2500 ਰੁਪਏ 'ਚ ਤਾਂ ਸਿਰਫ ਤੁਸੀਂ ਬੱਲਬ ਹੀ ਜਲਾ ਸਕਦੇ ਹੋ, ਏਸੀ, ਫਰਿੱਜ, ਪੱਖਿਆਂ ਬਾਰੇ ਤਾਂ ਸੋਚਿਓ ਵੀ ਨਾ। ਚਲੋ ਫਿਰ ਮੈਂ ਸੋਚਿਆ ਬਿੱਲ ਨਹੀਂ ਸਬਜ਼ੀ ਸਹੀ। ਮੈਂ ਸਬਜ਼ੀ ਵਾਲੇ ਭਾਈ ਕੋਲ ਗਿਆ ਅਤੇ ਸਬਜ਼ੀ ਵਾਲੇ ਭਾਈ ਨੂੰ ਕਿਹਾ ਕਿ ਆਹ ਲਓ 2500 ਰੁਪਇਆ ਮੈਨੂੰ। ਚਲੋ ਫਿਰ ਮੈਂ ਸੋਚਿਆ ਵੀ ਬਿੱਲ ਨਾ ਸਹੀ, ਆਪਾਂ ਸਬਜ਼ੀ ਵਾਲੇ ਭਾਈ ਕੋਲ ਚੱਲਦੇ ਹਾਂ। ਅਤੇ ਸਬਜ਼ੀ ਵਾਲੇ ਭਾਈ ਨੇ ਤੋਲਾ ਕਰਕੇ ਕਿਹਾ ਕਿ ਕਹਿੰਦਾ ਭਾਈ ਸਿਰਫ ਟਮਾਟਰ ਅਤੇ ਪਿਆਜ਼ ਆਉਣਗੇ, ਆਲੂਆਂ ਬਾਰੇ ਤਾਂ ਤੁਸੀਂ ਸੋਚਣਾ ਵੀ ਨਹੀਂ। ਮੈਂ ਘਰ ਆ ਕੇ ਸੋਚਿਆ ਚਲੋ ਕਿਉਂ ਨਾ ਆਪਾਂ ਇੱਕ ਸੋਨੇ ਦੇ ਗਹਿਣੇ ਕਰਾ ਲਈਏ। ਅਤੇ ਸੋਨੇ ਵਾਲੇ ਜਵੈਲਰ ਨੇ ਹੱਸ ਕੇ ਕਿਹਾ, ਕਹਿੰਦਾ ਭਾਈ 2500 ਰੁਪਏ 'ਚ ਤਾਂ ਸਿਰਫ ਤੁਸੀਂ ਝੂਠੀਆਂ ਕਹਾਣੀਆਂ ਸੁਣ ਸਕਦੇ ਹੋ, ਗਹਿਣੇ ਤਾਂ ਬਹੁਤ ਦੂਰ ਦੀ ਗੱਲ ਹੈ। ਅੱਗੋਂ ਘਰਵਾਲੀ ਨੇ ਪੁੱਛਿਆ, ਬਾਬਾ ਜੀ 2500 ਰੁਪਏ ਦਾ ਕੀ ਕੀਤਾ ਤੁਸੀਂ? ਮੈਂ ਹੱਸ ਕੇ ਜੇ ਕਿਹਾ, 2500 ਰੁਪਏ ਤਾਂ ਸਿਰਫ ਮੈਂ ਤੇਰੇ ਨਾਲ ਝਗੜਾ ਕਰ ਸਕਦਾ, ਬਾਕੀ ਤਾਂ ਸੁਪਨੇ ਦੀਆਂ ਗੱਲਾਂ ਨੇ। ਅੱਗੋਂ ਘਰਵਾਲੀ ਨੇ ਪੁੱਛਿਆ, ਬਾਬਾ ਜੀ 2500 ਰੁਪਇਆ ਕਿੱਥੇ ਗਿਆ? ਮੈਂ ਹੱਸ ਕੇ ਜੇ ਕਿਹਾ, 2500 ਰੁਪਏ ਤਾਂ ਸਿਰਫ ਮੈਂ ਤੇਰੇ ਨਾਲ ਝਗੜਾ ਕਰ ਸਕਦਾ, ਘਰ ਚਲਾਉਣ, ਘਰ ਬਣਾਉਣ ਦੀਆਂ ਤਾਂ ਗੱਲਾਂ ਬਹੁਤ ਦੂਰ ਦੀਆਂ।